ਨੇ ਇਤਿਹਾਸ ਜ਼ਿਕਰ ਕੀਤਾ, ਸਿੱਖਾਂ ਨੂੰ ਉਪਦੇਸ਼ ਕਿਵੇਂ ਦਿੱਤਾ ਹੈ। ਗੁਰੂ ਰਾਮਦਾਸ ਜੀ ਤਿੰਨਾਂ ਗੁਣਾਂ ਤੋਂ ਅਤੀਤ ਨੇ, ਭਾਵ ਦੁਨਿਆਵੀ ਰਜੋ ਗੁਣ ਹੈ, ਤਮੋ ਗੁਣ ਹੈ ਤੇ ਸਤੋ ਗੁਣਾਂ ਤੋਂ ਉੱਪਰ ਨੇ। ਰਜ ਗੁਣ, ਤਮ ਗੁਣ, ਸਤ ਗੁਣ ਕਹੀਏ ਇਹ ਤੇਰੀ ਸਭ ਮਾਇਆ। ਗੁਰਬਾਣੀ ਚ ਵੀ ਮਹਾਰਾਜ ਨੇ ਬਚਨ ਕਰਤਾ। ਇੱਕ ਦਿਨ ਗੁਰੂ ਜੀ ਦਰਬਾਰ ਵਿੱਚ ਬੈਠੇ ਸਨ, ਕੁਝ ਸਿੱਖ ਕਈ ਦਿਸ਼ਾਵਾਂ ਤੋਂ ਚੱਲ ਕੇ ਗੁਰੂ ਜੀ ਦੀ ਸ਼ਰਨ ਆਏ ਨੇ। ਗੁਰੂ ਜੀ ਤੋਂ ਕੁਝ ਸੁਣਨਾ ਚਾਹੁੰਦੇ ਨੇ। ਗੁਰੂ ਜੀ ਨੇ ਸਿੱਖਾਂ ਦੇ ਮਨ ਦੀ ਇੱਛਾ ਜਾਣੀ ਹੈ, ਕਿਹਾ ਭਾਈ ਸਿੱਖੋ, ਤੁਸੀਂ ਮੈਨੂੰ ਬਹੁਤ ਪਿਆਰੇ, ਤੁਹਾਨੂੰ ਮਨੁੱਖਾ ਜਨਮ ਦੁਰਲੱਭ ਮਿਲਿਆ ਹੈ, ਇਸ ਨੂੰ ਅਜਾਈ ਨਾ ਗਵਾ ਦੇਣਾ। ਕਿਉਂ ਬਾਰ-ਬਾਰ ਨਰਕ ਤੇ ਸਵਰਗ ਦੇਖਦੇ ਖੂਹ ਦੀਆਂ ਟਿੰਡਾਂ ਵਾਂਗ ਸਵਾਸਾਂ ਦੀ ਪੂੰਜੀ ਲੈ ਕੇ ਆਉਂਦੇ ਹੋ ਤੇ ਖਾਲੀ ਹੋ ਕੇ ਚਲੇ ਜਾਂਦੇ ਹੋ। ਇਸ ਕਰਕੇ ਸੱਚੇ ਨਾਮ ਨੂੰ ਹਿਰਦੇ ਵਿੱਚ ਵਸਾ ਕੇ ਸਾਰੇ ਭਰਮਾਂ ਤੋਂ ਮੁਕਤ ਹੋ ਜਾਵੋ। ਗੁਰੂ ਸਾਹਿਬ ਨੇ ਕਿਹਾ ਭਾਈ ਵਹਿਮ ਭਰਮ ਨਹੀਂ ਕਰਨਾ। ਗੁਰੂ ਜੀ ਨੇ ਸਿੱਖੀ ਪ੍ਰਤੀ ਇੱਕ ਸ਼ਬਦ ਉਚਾਰਿਆ, ਜਿਸ ਦੇ ਅਰਥ ਹਨ ਕਿ ਜਿਹੜਾ ਗੁਰਸਿੱਖ ਕਹਾਉਂਦਾ ਹੈ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ ਤੇ ਵਾਹਿਗੁਰੂ ਦਾ ਨਾਮ ਜਪੇ। ਬਾਣੀ ਚ ਆਉਂਦਾ ਹੈ ਨਾ, ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਨਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਇਹ ਸ਼ਬਦ ਹੈ, ਇਹਨੂੰ ਪੜ੍ਹੋ, ਬਹੁਤ ਮਨ ਦੀ ਇਕਾਗਰਤਾ ਮਿਲਦੀ ਹੈ ਜਦੋਂ ਨੂੰ ਸਮਝਾਂਗੇ। ਹੁਣ ਮਹਾਰਾਜ ਕਹਿੰਦੇ ਨੇ ਇਹ ਸਭ ਕੁਝ ਵਾਹਿਗੁਰੂ ਦਾ ਨਾਮ ਜਪੇ, ਬ੍ਰਾਹਮਣ ਦੀ ਹੱਤਿਆ, ਗਊ ਦੀ ਹੱਤਿਆ ਤੇ ਵੇਸ਼ਵਾ ਦਾ ਧਨ ਖਾਣਾ, ਇਹਨਾਂ ਕੰਮਾਂ ਤੋਂ ਦੂਰ ਰਹਿਣਾ। ਦਿਨ ਚੜ੍ਹੇ ਤੱਕ ਗੁਰਬਾਣੀ ਗਾਈ ਜਾਵੇ, ਜਦ ਤੱਕ ਦਿਨ ਚੜ੍ਹਦਾ ਨਹੀਂ। ਪ੍ਰਭੂ ਦਾ ਨਾਮ ਜਪਣ ਨਾਲ ਉੱਪਰਲੇ ਚਾਰੇ ਵਿਕਲਪਾਂ ਤੋਂ ਵੀ ਮੁਕਤੀ ਮਿਲ ਜਾਂਦੀ ਹੈ, ਜਿਹੜੇ ਰਜਗੁਣ, ਤਮਗੁਣ, ਸਤਗੁਣ। ਸਾਰਾ ਦਿਨ ਬੈਠਦਿਆਂ ਉੱਠਦਿਆਂ ਅਕਾਲ ਪੁਰਖ ਦਾ ਨਾਮ ਧਿਆਵੇ, ਹੋਰ ਸਵਾਸ ਨਾਲ ਪ੍ਰਭੂ ਨੂੰ ਧਿਆਉਂਦਾ ਹੈ, ਉਹ ਗੁਰੂ ਨੂੰ ਭਾਉਂਦਾ ਹੈ। ਜਿਹੜਾ ਵਾਹਿਗੁਰੂ ਆਖਦਾ ਗੁਰੂ ਨੂੰ ਭਾਉਂਦਾ ਹੈ, ਗੁਰੂ ਨੂੰ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਗੁਰੂ ਦਾ ਪੱਲਾ ਛੱਡ ਕੇ ਵਾਹਿਗੁਰੂ ਨੂੰ ਭੁਲਾ ਕੇ ਆਪਣੀ ਗੱਲਾਂ 'ਚ ਮਸਤ ਹੋ ਜਾਵੇ, ਉਹ ਨਹੀਂ ਭਾਉਂਦਾ। ਜਿਸ ਤੇ ਮੇਰਾ ਮਹਾਰਾਜ ਕਹਿੰਦੇ ਨੇ ਪ੍ਰਭੂ ਕਿਰਪਾ ਕਰ ਦਿੰਦਾ ਹੈ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ। ਉਸ ਗੁਰਸਿੱਖ ਨੂੰ ਗੁਰੂ ਉਪਦੇਸ਼ ਦਿੰਦਾ। ਗੁਰੂ ਰਾਮਦਾਸ ਜੀ ਫਰਮਾਉਂਦੇ ਨੇ ਕਿ ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਮੰਗਦਾ। ਗੁਰੂ ਆਖਦਾ, ਐਡਾ ਵੱਡਾ ਗੁਰੂ, ਗੁਰੂ ਨਾਨਕ ਦੀ ਗੱਦੀ ਤੇ ਬਹਿ ਕੇ ਉਹ ਸੰਗਤਾਂ ਦੇ ਚਰਨਾਂ ਦੀ ਧੂੜੀ ਮੰਗਦਾ। ਜੋ ਨਾਮ ਜਪਦੇ ਨੇ ਤੇ ਹੋਰਨਾਂ ਨੂੰ ਜਪਾਉਂਦੇ ਨੇ, ਉਹੀ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਮਨ ਵਿੱਚ ਧਾਰਨ ਕਰਦੇ ਨੇ।
ਉਹ ਜਿਨ੍ਹਾਂ ਤੇ ਗੁਰੂ ਜੀ ਦੀ ਕਿਰਪਾ ਹੈ, ਜਿਨ੍ਹਾਂ ਕੋਲ ਨਾਮ ਰੂਪੀ ਗਹਿਣਾ ਹੈ, ਉਹਨਾਂ ਦਾ ਲੋਕ ਤੇ ਪਰਲੋਕ ਮਾਣ ਹੁੰਦਾ ਹੈ। ਗੁਰੂ ਜੀ ਦੇ ਬਚਨ ਪਾਰਸ ਰੂਪ ਹਨ, ਜਿਨ੍ਹਾਂ ਨੂੰ ਸੁਣ ਕੇ ਗੁਰਸਿੱਖਾਂ ਦੇ ਮਨ ਕੰਚਨ ਰੂਪ ਹੋ ਜਾਂਦੇ ਨੇ। ਕੰਚਨ, ਸੋਨਾ। ਕਈਆਂ ਦੇ ਮਨ ਵਿੱਚ ਪ੍ਰਭੂ ਦਰਸ਼ਨ ਦੀ ਇੱਛਾ ਹੈ। ਪ੍ਰਭੂ ਜੀ, ਗੁਰੂ ਜੀ ਸਭ ਸੰਗਤਾਂ ਦੇ ਭਰਮ, ਦੁੱਖ, ਮੋਹ ਦੂਰ ਕਰ ਦਿੰਦੇ ਨੇ। ਇਸ ਕਰਕੇ ਜਿਹੜਾ ਬਾਣੀ ਪੜ੍ਹਦਾ, ਸੋ ਭਾਈ ਉਸੇ ਨੂੰ ਹੀ ਗੁਰੂ ਸਾਹਿਬ ਕਹਿੰਦੇ ਨੇ ਮੈਨੂੰ ਉਹ ਪਿਆਰਾ ਲੱਗਦਾ ਹੈ, ਮੈਨੂੰ ਉਹ ਚੰਗਾ ਲੱਗਦਾ ਹੈ। ਬਾਣੀ ਪੜ੍ਹੋ, ਗੁਰੂ ਸਾਹਿਬ ਤੋਂ ਮਾਣ ਪ੍ਰਾਪਤ ਕਰੋ, ਚੰਗੇ ਬਣੀਏ, ਚੰਗੀ ਅਸੀਂ। ਮਹਾਰਾਜ ਕਹਿੰਦੇ ਨੇ ਇੱਥੇ ਕੀ ਹੈ, ਇੱਥੇ ਉਲਟਾ ਹੋ ਰਿਹਾ ਹੈ। ਗੱਲੀਂ ਅਸੀਂ ਚੰਗੀਆਂ, ਗੱਲਾਂ ਨਾਲ ਚੰਗੇ ਬਣ ਰਹੇ ਹਾਂ, ਆਚਾਰੀ ਬੁਰੇ ਹਾਂ। ਅੰਦਰੋਂ ਵੇਖਾਂਗੇ ਤੇ ਬੁਰੇ ਹਾਂ। ਅਸੀਂ ਅੰਦਰੋਂ ਚੰਗੇ ਬਣਨਾ ਹੈ। ਗੱਲਾਂ ਨਾਲ ਕੋਈ ਨਹੀਂ ਕੁਝ ਖੱਟ ਸਕਦਾ, ਕੋਈ ਚੰਗਿਆਈ ਨਹੀਂ ਹੈ। ਮਹਾਰਾਜ ਕਹਿੰਦੇ ਨੇ ਅੰਦਰੋਂ ਜੀਵਨ ਸੁਧਾਰੋ, ਅੰਦਰੋਂ ਵਿਕਾਰ ਕਮਾਓ, ਅੰਦਰੋਂ ਵਿਕਾਰਾਂ ਨੂੰ ਦੂਰ ਕਰੋ ਤੇ ਨਾਮ ਰੂਪੀ ਗਹਿਣਾ ਪ੍ਰਾਪਤ ਕਰੋ। ਮਹਾਰਾਜ ਕਿਰਪਾ ਕਰਨ, ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲੀਏ, ਗੁਰਬਾਣੀ ਨੂੰ ਕਮਾਈਏ, ਅਮਲ ਕਰਕੇ ਜੀਵਨ ਸੁਧਾਰੀਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।